Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਹਾਡੇ BJP ਦੇ ਲੀਡਰ ਦੇ ਘਰੇ ਉਹ ਗਏ, ਤੁਹਾਡੇ ਨਾਲ ਫੋਨ ਤੇ ਗੱਲ ਹੋਈ, ਉਹ ਕਿਵੇਂ ਦੇਖਦੇ ਹੋ ਸਾਰੇ ਐਪੀਸੋਡ ਨੂੰ?
ਉਹ ਚਲੋ ਉਹ ਗੱਲ ਕੁਛ ਨਹੀਂ ਹੁੰਦੀ, ਇਹ ਚੀਜ਼ਾਂ ਪੋਲੀਟੀਕਲ ਲੋਕਾਂ ਦੇ ਉੱਤੇ ਚੱਲਦੀਆਂ ਰਹਿੰਦੀਆਂ ਨੇ। ਅੱਜ ਕੱਲ੍ਹ ਜ਼ਮਾਨਾ ਜਿਹੜਾ ਏ ਉਹ ਬਹੁਤ ਮੈਂ ਸਮਝਦਾ ਏ ਤੇਜ਼ ਹੋ ਗਿਆ। ਤੇਜ਼ ਮਤਲਬ ਅੱਗੇ ਗੱਲਾਂ ਹੋਰ ਹੁੰਦੀਆਂ ਸੀਗੀਆਂ, ਹੁਣ ਲੀਡਰ ਲਈ ਮਿੰਟ ਮਿੰਟ ਦਾ ਜਿਹੜਾ ਏ ਉਹ ਲੋਕ ਵੀ ਚਾਹੁੰਦੇ ਆ ਵੀ ਜੇ ਅਸੀਂ ਕਿਸੇ ਨੂੰ ਜਿਤਾਇਆ ਤਾਂ ਉਹ ਸਾਡੇ ਕੋਲ ਰਵੇ, ਕੋਈ ਵੀ ਹੋਵੇ, ਮੈਂ ਇਕੱਲੇ ਕਿਸੇ ਦੀ ਗੱਲ ਨਹੀਂ ਕਰਦਾ। ਤੇ ਇਹ ਚੀਜ਼ਾਂ ਜਿਹੜੀਆਂ ਏ ਇਹਨੂੰ ਕਿਸ ਤਰੀਕੇ ਨਾਲ ਦੇਖਣਾ ਏ, ਇਹ ਮੈਂ ਪਰ ਇਸ ਗੱਲ ਤੇ ਇਹ ਵਿਸ਼ੇਸ਼ ਨਹੀਂ ਕਹੂੰਗਾ, ਪਰ ਉਹਨਾਂ ਦੀ ਪਾਰਟੀ ਨੇ ਇਹ ਗੱਲ ਕਹੀ ਆ, ਰਾਹੁਲ ਗਾਂਧੀ ਨੇ ਕਹੀ ਆ, ਤੁਸੀਂ ਜ਼ਰੂਰ ਸਪੀਚ ਕੱਢ ਕੇ ਸੁਣਿਓ, ਪਿਛਲੇ ਇੱਕੋ ਗੱਲ ਮਹੀਨੇ ਦੇ ਰਾਹੁਲ ਗਾਂਧੀ ਕਹਿ ਰਹੇ ਆ, ਉਹੀ ਉਹਨਾਂ ਦੇ ਪ੍ਰਧਾਨ ਨੇ, ਉਹੀ ਪਰਿਵਾਰ ਕਾਂਗਰਸ ਦਾ ਮਾਲਕ ਆ। ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਆ ਵੀ ਅਸੀਂ ਕੀ ਕਰਦੇ ਆ, ਸਾਡੀ ਸਭ ਤੋਂ ਵੱਡੀ ਖਾਸੀਅਤ ਕੀ ਆ ਵੀ ਅਸੀਂ ਤਿੰਨ ਤਰ੍ਹਾਂ ਦੇ ਘੋੜੇ ਆ, ਜੋ ਉਹਨਾਂ ਨੇ ਸਪੀਚ ਦਿੱਤੀ। ਉਹ ਕਹਿੰਦੇ ਇੱਕ ਘੋੜਾ ਹੁੰਦਾ ਵਿਆਹ 'ਚ ਨੱਚਣ ਵਾਲਾ, ਇੱਕ ਘੋੜਾ ਹੁੰਦਾ ਰੇਸ ਭੱਜਣ ਵਾਲਾ, ਇੱਕ ਘੋੜਾ ਲੰਗੜਾ ਘੋੜਾ। ਅਸੀਂ ਕਹਿੰਦੇ ਕੀ ਕਰਦੇ ਆ ਵੀ ਜਿਹੜਾ ਰੇਸ ਦਾ ਘੋੜਾ ਹੁੰਦਾ ਉਹਨੂੰ ਵਿਆਹ 'ਚ ਨੱਚਣ ਲਾ ਦਿੰਦੇ ਆ, ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਵਿਆਹ 'ਚ ਉਹਨੂੰ ਰੇਸ 'ਚ ਭਜਾ ਦਿੰਦੇ ਆ। ਤੇ ਹੁਣ ਜਦੋਂ ਉਹ ਆਪ ਕਹਿੰਦੇ ਆ ਵੀ ਅਸੀਂ ਇਹੋ ਜਿਹੇ ਲੀਡਰ ਲਾਉਂਦੇ ਆ, ਉਹ ਆਪਣੇ ਲੀਡਰਾਂ ਬਾਰੇ ਹੁਣ ਰਾਹੁਲ ਗਾਂਧੀ ਨੇ ਆਪ ਸਪਸ਼ਟ ਕਰਤਾ। ਦੂਜੀ ਗੱਲ ਉਹਨਾਂ ਨੇ ਕਹੀ ਵੀ ਸਾਡੇ ਜਿਹੜੀ ਪਾਰਟੀ ਆ ਕਾਂਗਰਸ, ਉਹ 'ਚ ਹਰ ਪਾਸੇ ਜਿਹੜੇ ਉਹ BJP ਦੇ ਬੰਦੇ ਫਿੱਟ ਕੀਤੇ ਆ, BJP ਦੇ ਲੀਡਰ ਨੇ। ਦੋ ਗੱਲਾਂ ਉਹ ਕਹਿ ਰਹੇ ਆ ਲਗਾਤਾਰ, ਜਿਵੇਂ ਪਹਿਲਾਂ ਅਡਾਨੀ ਅੰਬਾਨੀ ਕਰਦੇ ਹੁੰਦੇ ਸੀ, ਹੁਣ ਆਹ ਗੱਲਾਂ ਦੋ ਕਹਿ ਰਹੇ ਆ। ਹੁਣ ਜਿਹੜਾ ਬੰਦਾ ਇਹ ਕਵੇ ਵੀ ਸਾਡੀ ਪਾਰਟੀ ਦੇ ਵਿੱਚ BJP ਦੇ ਲੀਡਰ ਫਿੱਟ ਨੇ, ਫਿਰ ਹੁਣ ਸਾਨੂੰ ਕੁਝ ਕਹਿਣ ਦੀ ਲੋੜ ਆ? ਜੋ ਸਵਾਲ ਉਹਨਾਂ ਦਾ ਲੀਡਰ ਦਾ ਹੀ ਕਹੀ ਜਾਂਦਾ ਏ, ਅਸੀਂ ਸਾਰੇ ਕਾਂਗਰਸ ਸੀਗੇ, ਅੱਜ ਉਹਨੇ ਸਪਸ਼ਟ ਕਰਤਾ। ਮੈਂ ਆਪਣੇ ਆਪ ਨੂੰ ਘੋੜਾ ਨਹੀਂ ਕਹਿੰਦਾ, ਉਹ ਤਾਂ ਜਾਨਵਰ ਹੁੰਦਾ, ਪਰ ਉਹਨੇ ਇਹ ਆਪ ਗੱਲ, ਅਸੀਂ ਪਾਰਟੀ ਛੱਡੀ ਆ, ਸਭ ਬੈਠੇ ਕਾਂਗਰਸ ਦੇ, ਛੱਡ ਕੇ ਕਿਉਂ ਛੱਡੀ? ਵੀ ਉਹ ਆਪ ਹੀ ਜਿਹੜੇ ਭੱਜਣ ਵਾਲੇ ਘੋੜਿਆਂ ਨੂੰ ਪਿੱਛੇ ਛੱਡਦੇ ਸੀ ਤੇ ਵਿਆਹ 'ਚ ਨੱਚਣ ਵਾਲੀਆਂ ਖੱਚਰਾਂ ਨੂੰ ਮੂਹਰੇ ਲਾਉਂਦੇ ਸੀ। ਇਹਦਾ ਮਤਲਬ ਅੱਜ ਉਹਨਾਂ ਦੇ ਪ੍ਰਧਾਨ, LOP leader ਜਾਂ ਜਿਹੜੇ ਲਾਏ ਹੋਏ ਆ, ਉਹ ਆਪ ਮੰਨ ਗਿਆ। ਹੁਣ ਸਾਨੂੰ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ।
ਬਿੱਟੂ ਜੀ, ਕਿਸਾਨ।